ਸਾਬਕਾ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਟਿਕਟ ਲੈ ਕੇ ਸ਼੍ਰੀ ਫਤੇਗੜ ਸਾਹਿਬ ਹਲਕੇ ਲਈ ਚੋਣ ਪ੍ਰਚਾਰ ਕਰਨ ਮਾਛੀਵੜੀ ਦਾਣਾ ਮੰਡੀ ਵਿੱਚ ਚੇਅਰਮੈਨ ਸ਼ਕਤੀ ਅਨੰਦ ਦੀ ਸ਼ਾਪ ਤੇ ਪਹੁੰਚੇ ਅਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਅਤੇ ਫਤੇਗੜ ਸਾਹਿਬ ਦੇ ਲਈ ਆਪਣੇ ਮਨਸੂਬੇ ਦੱਸੇ ਦੇਖੋ ਅਸੀਂ ਕਿਸਾਨਾਂ ਲਈ ਤਾਂ ਇਹ ਹੀ ਰੱਖਿਆ ਕਿ ਅਸੀਂ ਭਾਰਤੀ ਸਰਕਾਰ ਬਣਦੇ ਆ ਅਸੀਂ ਸੁਮਿਨਾਥਨ ਫਾਰਮੂਲੇ ਤੇ ਐਮਐਸਬੀ ਦਾ ਕਾਨੂੰਨ ਬਣਾ ਕੇ ਇਹ ਝਗੜਾ ਹੀ ਜੜ ਤੋਂ ਖਤਮ ਕਰ ਦੇਵਾਂਗੇ ਕਿਉਂਕਿ ਮੁਲਕ 'ਚ ਕਾਨੂੰਨ ਹੋਊਗਾ ਤੁਹਾਨੂੰ ਐਮਐਸਬੀ ਮਿਲ ਜਾਏਗਾ ਕਿਉਂ ਕਿਸੇ ਦੀ ਡਿਸਕਸ਼ਨ ਕਿਸੇ ਦੀ ਮੰਨ ਮਰਜ਼ੀ ਅਸੀਂ ਖਤਮ ਕਰ ਦੇਣੀ ਆ ਇੱਕ ਤਰ ਇਹ ਵਾਦਾ ਹੈਗਾ ਠੀਕ ਹੈ ਜੀ ਦੂਸਰਾ ਕਿਸਾਨੀ ਤੇ ਪਹਿਲੀ ਵਾਰੀ ਜੀਐਸਟੀ ਦਾ ਟੈਕਸ ਲੱਗਿਆ ਬਹੁਤ ਸਾਰੇ ਸਾਰੇ ਸੈਕਟਰ ਦੇ ਪਾਰਟਸ ਤੇ ਬਹੁਤ ਸਾਰੀਆਂ ਚੀਜ਼ਾਂ ਤੇ ਜੀਐਸਟੀ ਲੱਗੀ ਆ ਉਹ ਦੂਸਰਾ ਵਾਦਾ ਸਾਡਾ ਇਹ ਕਿ ਐਗਰੀਕਲਚਰ ਨਾਲ ਲੇਟਡ ਕੋਈ ਟੈਕਸ ਨਹੀਂ ਲੱਗੂਗਾ ਇਹ ਅਸੀਂ ਸਾਰਾ ਖਤਮ ਕਰ ਦੇਣਾ ਕਿਸਾਨ ਔਰ ਉਹਦੇ ਨਾਲ ਜਿਹੜੀਆਂ ਅਲਾਈਡ ਐਕਟੀਵਿਟੀ ਦਾ ਉਹਦੇ ਤੇ ਕੋਈ ਖਤਮ ਨਹੀਂ ਕਰਨਾ ਤੀਸਰਾ ਅਸੀਂ ਉਹਨਾਂ ਦਾ ਇਹ ਫੈਸਲਾ ਉਹਦੇ ਚ ਜਨਰਲ ਗੱਲ ਹੈਗੀ ਆ ਕਿ ਜਿੰਨੇ ਵੀ ਇਹਨਾਂ ਨੇ ਜ਼ਿਆਤੀ ਕਰਨ ਵਾਲੇ ਸਮਾਜ ਦੇ ਵਿੰਨ-ਵਿੰ ਵਟ ਹਰ ਤਰ੍ਹਾਂ ਦੇ ਸੈਕਸ਼ਨ ਆਫ ਸੋਸਾਇਟੀ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਲਈ ਜਾਂ ਸਮਾਜ ਨੂੰ ਮੰਡਣ ਲਈ ਜਾਂ ਕਿਸੇ ਸੈਕਸ਼ਨ ਆਫ ਦੀ ਸੋਸਾਇਟੀ ਨੂੰ ਨੁਕਸਾਨ ਕਰਨ ਲਈ ਕੋਈ ਰੂਲ ਬਣਾਏ ਆ ਕੋਈ ਕਾਨੂੰਨ ਬਣਾਇਆ ਉਹ ਅਸੀਂ ਸਾਰਾ ਬਦਲ ਦੇਣਾ ਉਹ ਅਸੀਂ ਇਹਨਾਂ ਦੀ ਜਿਹੜੀ ਬਦਲੇ ਖਬੋਰੀ ਨਾਲ ਸਾਰੇ ਜਿੰਨੇ ਕਾਨੂੰਨ ਬਣਾਇਆ ਜਿੰਨੇ ਨਿਯਮ ਬਣਾਇਆ ਰੈਗੂਲੇਸ਼ਨ ਬਣਾਇਆ ਜਿਵੇਂ ਆਰਟੀਆਂ ਵਾਲਾ ਇਹ ਬਦਲੇ ਖੋ ਬਦਲੇ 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 ਹੋਣੇ ਚ ਕੀਤਾ ਕਿ ਇਹ ਐਜੂਕੇਸ਼ਨ ਕਰਾਏ ਤੇ ਉਹਨੂੰ ਜਿੱਥੇ ਹੈਗਾ ਇਹਨਾਂ ਨੂੰ ਜੋ ਮਿਲਦਾ ਸੀ ਇਹ ਡੈਲੀਗੇਸ਼ਨ ਜਾਊਗਾ ਫੂਡ ਮਿਨਿਸਟਰ ਨੂੰ ਮਿਲੂਗਾ ਉਹ ਆਪਣਾ ਬਜਟ ਚ ਰੱਖ ਕੇ ਉਹ ਪਾਸ ਕਰਵਾ ਦੇਣੀ ਹੈ ਕਰਜ਼ਾ ਮਾਫੀ ਬਾਰੇ ਕੋਈ ਰੱਖਿਆ ਕਰਜ਼ਾ ਮਾਫੀ ਬਾਰੇ ਰੱਖਿਆ ਕਿਉਂਕਿ ਕਰਜ਼ਾ ਮਾਫੀ ਬਹੁਤ ਡਿਫਰੈਂਟ ਹੈ ਗਿਆ ਸਾਰੇ ਮੂਲਕ ਚ ਠੀਕ ਹੈ ਨਾ ਕਿਤੇ ਕਿਸੇ ਤੋਂ ਆ ਕੇਤੇ ਕਿਸੇ ਤੋਂ ਆ ਕੇ ਕਿਸੇ ਮਨੀ ਲੈਂਡਰ ਤੋਂ ਕਿਤੇ ਕੋਆਪਰੇਟਿਵ ਤੋਂ ਕੁਝ ਸਮਝ ਨਹੀਂ ਆਉਂਦਾ ਤੇ ਉਹਦੇ ਇਹ ਕੀਤਾ ਹੈਗਾ ਕਿ ਅਸੀਂ ਇੱਕ ਕਮਿਸ਼ਨ ਬਣਾ ਦੇਆਗੇ ਜੋ ਦੀ ਸਾਰੀ ਚੀਜ਼ ਨੂੰ ਕਨਸੋਲिडेट ਕਰ ਦੂਗਾ ਔਰ ਫਿਰ ਉਹਦੇ ਤੇ ਫੈਸਲਾ ਕਰ ਦਿੱਤਾ ਹੈ ਇਨ ਨਾਮਜ਼ਾਫੀ ਪਹਾੜਾ ਕਾਂਗਰਸ ਆਪ ਦੇ ਨਾਲ ਇਥੇ ਆਪ ਦੇ ਨੂੰ ਝੂਠ ਬੋਲਦੇ ਹੋ ਬਾਹਰ ਜਾ ਕੇ ਤੁਸੀਂ ਜਿਹੜੇ ਉਹ ਕੇਰੀਬਾਦ ਦੇ ਨਾਲ ਜਿਹੜੀ ਵਾਈਟ ਨਾ ਕੱਢ ਕੇ ਆ ਕਾਰਨ ਰੋਲ ਬਾਰੇ ਕਿਸ ਪਿੱਛੇ ਦੇ ਗੱਲ ਆ ਇੱਥੇ ਤੁਸੀਂ ਆਪ ਦੇ ਬੋਲੋ ਨਹੀਂ ਲੋਕਾਂ ਨੂੰ ਲੱਗੂ ਨਹੀਂ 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 ਪਰ ਦੋਨੇ ਗੱਲਾਂ ਜ ਬਹੁਤ ਫਰਕ ਹੈ ਇਹ ਜਦੋਂ ਅਲਾਇਸ ਵਾਲੀ ਗੱਲ ਹੋਈ ਸੀ ਜਦੋਂ ਉਹ ਕਾਈ ਦੀ ਪਾਰਟੀ ਆ ਬਥਿਆ ਉਹਦਾ ਮੂਲ ਸਿਧਾਂਤ ਸੀ ਕਿ ਹਰ ਪਾਰਟੀ ਦੇ ਸਟੇਟ ਲਿਊਡ ਮੈਂਬਰ ਸੁਪਾਂ ਇਕੱਠਿਆਂ ਆ ਆਪਸ ਵਿੱਚ ਬੈਠ ਕੇ ਫੈਸਲਾ ਕਰਨਗੇ ਕਿ ਅਸੀਂ ਕਰਨਾ ਹੈ ਕਿ ਨਹੀਂ ਕਰਨਾ ਕਿ ਹੈ ਪ੍ਰਿੰਸੀਪਲ ਮਾਲਚ ਨਹੀਂ ਹੋਇਆ ਕਿਰਲਜ ਕਾਮਰੇਟਾਂ ਨਾਲ ਨਹੀਂ ਹੋਇਆ ਕਾਮਰੇਟ ਵੈਸੇ ਸਾਡੇ ਨਾਲ ਨਹੀਂ ਕਿ ਉਹ ਜਗਾ ਜਗਾ ਦੇ ਡਿਫਰੈਂਟ ਸਿਚੁਏਸ਼ਨਸ ਨੇ ਇਸ ਤਰ੍ਹਾਂ ਦਾ ਇਹ ਕੋਈ ਪੰਜਾਬ ਕੱਲਾ ਨਹੀਂ ਹੈ ਗੱਲ ਤਾਂ ਇਹ ਬੇਨਤੀ ਕਰਨਾ ਕਰੋ ਪੰਜਾਬ ਕੱਲਾ ਨਹੀਂ ਹੈ ਜਗਾ ਜਗਾ ਸੂਬੇ ਦੀਆਂ ਇਕਾਈਆਂ ਜਿਹੜੀਆਂ ਡਿਫਰੈਂਟ ਪਾਰਟੀਆਂ ਦੀਆਂ ਐਈਆਂ ਨੇ ਉਹਨਾਂ ਨੇ ਆਪਣੇ ਹਿਸਾਬ ਨਾਲ ਆਪਣੀ ਹਾਈ ਕਮਾਂਡ ਨੂੰ ਬਸਾਇਦ ਦਿੱਤੇ ਉਹਨਾਂ ਸਾਰੇ ਸਹਿਮਤ ਹੋ ਗਏ ਉਥੇ ਉਹ ਸੰਗਠਿਤ ਹੋਗੇ ਜਿੱਥੇ ਡਿਫਰੈਂਟ ਪਾਰਟੀਆਂ ਨੇ ਲੋਕਾਂ ਨੂੰ ਲੱਗ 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 ਕਿ ਇਹਨਾਂ ਦਾ ਕੋਈ ਹੈ ਸੀ ਕਿ ਨਹੀਂ ਅਸੀਂ ਅਲੱਗ ਰੱਖਣਾ ਚਾਹੁੰਨੇ ਹਾਂ ਤੇ ਇੱਕ ਸੂਬਾ ਪੰਜਾਬ ਨਹੀਂ ਹੈ ਜਗਾ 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 ਔਰ ਡਿਫਰੈਂਟ ਪਾਰਟੀਆਂ ਨੇ ਆਮ ਪਾਰਟੀ ਫੰਦੀ ਇੱਕ ਸਰ ਮੋਕਸਭਾ ਹਲਕਾ ਫਤਿਹਗੜ ਸਾਹਿਬ ਤੋਂ ਹੀ ਜਿਹੜੇ ਗੁਰਪ੍ਰੀਤ ਜੀ ਨੇ ਪਹਿਲਾਂ ਕਾਂਗਰਸ ਸੀ ਹੁਣ ਉਹ ਆਪ ਦੇ ਵਿੱਚ ਆ ਗਏ ਨੇ ਤੇ ਇੱਕ ਪਾਸੇ ਉਹ ਨੇ ਇੱਕ ਪਾਸੇ ਤੁਸੀਂ ਹੈਗੇ ਹੋ ਉੱਪਰਲੇ ਲੈਵਲ ਤੇ ਅਲਾਈਅੰਸ ਹੋ ਚੁੱਕਿਆ ਹੈਗਾ ਹੈ ਜੀ ਜਿਵੇਂ ਤੁਸੀਂ ਦੱਸ ਰਹੇ ਹੋ। ਤੇ ਮੰਨ ਲਓ ਚਾਹੇ ਜੀਪੀ ਜਿੱਤਦਾ ਚਾਹੇ ਤੁਸੀਂ ਜਿੱਤਦੇ ਹੋ ਵੋਟ ਤਾਂ ਅਲਾਈਅੰਸ ਨੂੰ ਜਾਣੀ ਹੋਈ ਹੈ। ਵੋਟ ਬੈਂਕ ਜਿਹੜੇ ਹੇਠਲੇ ਲੈਵਲ ਤੇ ਜਿਹੜੇ ਵਰਕਰ ਨੇ ਜੀ ਉਹ ਕੀ ਸੋਚ ਰਹੇ ਹੋਣਗੇ ਵੀ ਆਪ ਨੂੰ ਪਾਈਏ ਵੋਟ ਜਾਂ ਕਾਂਗਰਸ ਨੂੰ ਪਾਈਏ ਜਾਣਾ ਤਾਂ ਇੱਕ ਪਾਸੇ ਹੀ ਆ। ਜਾਣੀ ਤਾਂ ਸੈਂਟਰ ਦੇ ਵਿੱਚ ਤਾਂ ਤੁਹਾਨੂੰ ਇੱਕ ਪਾਸੇ ਭੁਗਤਣਾ ਪੈਣਾ ਹੈ। ਨਹੀਂ ਵੇਖੋ ਪਹਿਲੇ ਗੱਲ ਤਾਂ ਤੁਸੀਂ ਉਹਦੀ ਬਹੁਤ ਜ਼ਿਆਦਾ ਸੋਚ ਰਹੇ ਹੋ ਇਸ ਤਰ੍ਹਾਂ ਦੀ ਹਾਲਤ ਨਹੀਂ। ਹਾਂਜੀ। ਇਸ ਤਰ੍ਹਾਂ ਦੀ ਹਾਲਤ ਨਹੀਂ ਆ ਦੇਖੋ ਜਿਹੜਾ ਬੰਦਾ ਕਿਸੇ ਪੋਲੀਟੀਕਲ ਪਾਰਟੀ ਦਾ ਧੋਖਾ ਦੇ ਕੇ ਝੂਠ ਬੋਲ ਕੇ ساری عمر ਉਹਦੇ ਤੋਂ ਫਾਇਦੇ ਲੈ ਕੇ ساری عمر ਉਹਦੇ ਤੋਂ ਸਭ ਕੁਝ ਲੈ ਕੇ ਔਰ ਛੱਡਦਾ ਹੈਗਾ ਉਹਦੀ ਪਾਰਟੀ ਸਾਡੀ ਪਾਰਟੀ ਚ ਜਾਂ ਆਮ ਲੋਕਾਂ ਚ ਕੋਈ सिंपथी ਨਹੀਂ ਆ ਮੈਂ ਬਹੁਤ ਜਗ੍ਹਾ ਜਾਇਆ ਹਾਂ ਹਾਂ ਬਲਕਿ ਉਹ ਹੀ ਨਹੀਂ ਕੱਲਾ ਜੀਪੀ ਨਹੀਂ ਆ ਪੰਜਾਬ ਚ ਇੱਕ ਮਾਹੌਲ ਹੈ ਮੈਂ ਜਗਾ ਜਗਾ ਚੈੱਕ ਕਰਦਾ ਕਿ ਜਿੰਨੇ ਦਲ ਬਦਲੂ ਨੇ ਇਹਨਾਂ ਨੂੰ ਵੋਟ ਨਹੀਂ ਪਾਣੀ ਆ ਤੇ ਇਹ ਦਲ ਬਦਲੂਆਂ ਦਾ ਸਭ ਤੋਂ ਹੀਰੋ ਆਏ ਸਭ ਤੋਂ ਪਹਿਲਾਂ ਇਹਨੇ ਦਲ ਬਦਲੂ ਕੀਤੀ ਆ ਅਸੀਂ ਵੀ ਇਹਦੀ ਭੰਡੀ ਕਰਨੀ ਆ ਸਭ ਲੋਕਾਂ ਨੇ ਭੰਡੀ ਕਰਨੀ ਆ ਇਹਨਾਂ ਨੂੰ ਇਸ ਤਰ੍ਹਾਂ ਹੀ ਪਹੁੰਚਾਉਣਾ ਹੈਗਾ ਜਿਹੜੇ ਦਲ ਬਦਲੂ ਹੈਗਾ ਦਲ ਬਦਲੂਆਂ ਨੂੰ ਵੋਟ ਨਹੀਂ ਮਿਲਣੀ ਇਹ ਸਭ ਜਗਾ ਇੱਕ ਪਾਸੇ ਨਹੀਂ ਆ ਸਾਡਾ ਹੀ ਨਹੀਂ ਗਿਆ ਸਾਡੀ ਕਿਉਂ ਗੱਲ ਕਰਦੇ ਹੋ ਕਿ ਆਮ ਪਾਰਟੀ ਚੋਂ ਨਹੀਂ ਗਏ ਜੇ ਆਕਾਲੀ ਦੰ ਚੋ ਨਹੀਂ ਲੈ ਸਪਾਂਡ ਗਏ ਤੁਨੇ ਲੇਕਿਨ ਤੁਹਾਡੇ ਨਾਲ ਤਾਂ ਪਾਈ ਗੱਲ ਕਰਨੀ ਆ ਤੁਸੀਂ ਨਮਾਇੰਦ ਹੋ ਇਸ ਟਾਈਮ ਨਹੀਂ ਹੋ ਇਸ ਕਰਕੇ ਅਸੀਂ ਜਵਾਬ ਦੇ ਰਹੇ ਆ ਦਲ ਬਦਲੂਆ ਨੂੰ ਇਹ ਇਹ ਇਹਦੀ ਘਰ ਘਰ ਚ ਗੱਲ ਪਚਾਵਾਂਗੇ ਕਿ ਤੱਕ ਕਿਸੇ ਦੇ ਵੀ ਨਹੀਂ ਹੈ ਕਿ ਆਪਣੇ ਮਾਂ ਪਾਰਟੀ ਦੇ ਨਹੀਂ ਹੋਏ ਤੁਹਾਡੇ ਕੀ ਹੋ ਜਾਣਗੇ ਔਰ ਜੀਪੀ ਦੀ ਚੌਥੀ ਪੰਜਵੀਂ ਪਾਰਟੀ ਆ ਇਹ ਕੀ ਦਾ ਹੈਗਾ ਕਿਉਂ ਜੀ ਦੱਸੋ ਕਿੰਨੀ ਪਾਰਟੀ ਆ ਜੀ ਚੌਥੀ ਆ ਜੀ ਹੁਣ ਪੰਜਵੀਆਂ ਜਿਹੜੀ ਇੱਕ ਦੋ ਰਹਿ ਗਿਆ ਫਿਰ ਤੇ ਮੌਕੇ ਨਾਲ ਉਧਰ ਚਲੇ ਜਾਊਗਾ ਉਹ ਤਾਂ ਇਹੋ ਜਿਹਾ ਲੋਟਾ ਹੈਗਾ ਜਿਹੜਾ ਉਹ ਉਹ ਕਹਿੰਦੇ ਨੇ ਨਾ ਬਿੰਦ ਪੈਂਦੇਗਾ ਲੋਟਾ ਜੇ ਉਹ ਆ ਜਿਹੜਾ ਖਿਸਕਦਾ ਲਿੰਦਾ ਇਹਨੇ ਕਿੰਤਾ ਕਿੱਥੇ ਜਾ ਕੇ ਲਿਖਣਾ ਠੀਕ ਹੈ ਆ ਲੈ ਮੈਂ ਰੱਖਾ ਜਿੱਦੀ ਵੀ ਵੀ ਪਈ ਉਹ ਤੁ ਸੰਗਵਾੜ ਜਿ ਲੱਗਦੇ ਆ ਕਾਫੀ ਚਤਰ ਅਵਿਸ਼ਾ ਬਣਿਆ ਵੀ ਮੈਨੂੰ ਕੋਈ ਐਸੀ ਭਾਈ ਜਰ ਨਹੀਂ ਨੋਜਵਾਲ ਜਿਹੜੇ ਮੁੰਡੇ ਉਹ ਨਹੀਂ ਜਾਣਤਾ ਜਾ ਰਹੇ ਨਹੀਂ ਮੈਂ ਉਹ ਵੀਡੀਓ ਦੇਖੀ ਨਹੀਂ ਆ ਮੈਂ ਉਹ ਦੇਖੀ ਨਹੀਂ ਮੈਂ ਇਕ ਲੋਕ ਸਭਾ ਉੱਤਰ ਫਤਿਹਗੜ ਸਾਹਿਬ ਇਹਦਾ ਕੀ ਉਦੇਸ਼ ਹੋ ਗਿਆ ਐਮ ਪੀ ਬਣ ਜਾਂਦੇ ਉਸ ਤਾਂ ਆ ਜਾਂਦੀ ਆ ਇੱਕ ਮੇਨ ਦੋ ਕਾਰਨ ਕੀ ਹੋਣਗੇ ਫਿਰ ਲੋਕ ਦੇਖੋ ਮੇਰੇ ਤਾਂ ਦੇਖੋ ਇੱਕ ਤਾਂ ਸੀ ਦੇਖੋ ਮੈਂ ਪਹਿਲੀ ਵਾਰ ਨਹੀਂ ਜਦੋਂ ਬਣਿਆ ਸੀ ਇੱਥੇ ਮੈਂ ਇੱਕ ਪ੍ਰੋਮਿਸ ਕੀਤਾ ਸੀ ਕਿਉਂਕਿ ਉਸ ਪਵਿੱਤਰ ਧਰਤੀ ਤੋਂ ਬਣਿਆ ਤਾਂ ਇੱਕਦਮ ਮੈਂ ਪ੍ਰੋਮਿਸ ਕੀਤਾ ਸੀ ਕਿ ਪਹਿਲਾ ਭਾਸ਼ਣ ਉਹਦੇ ਤੇ ਹੀ ਕਹੂੰਗਾ ਉਹ ਪ੍ਰੋਮਿਸ ਮੈਂ ਪੂਰਾ ਕੀਤਾ ਲੋਕ ਸਮਾਜ ਪਹਿਲਾ ਮੇਰਾ ਭਾਸ਼ਣ ਸ੍ਰੀ ਫਤਿਹਗੜ ਸਾਹਿਬ ਦੇ ਛੋਟੇ ਸਾਹਿਬਾਂ ਦੀ ਕੁਰਬਾਨੀ ਤੇ ਸ਼ਹੀਦੀ ਤੇ ਲੋਦੇ ਦਿੱਤਾ اور ਮੇਰੀ ਉਹ ਮੰਗ ਜੇ ਪੈਂਡਿੰਗ ਪਈ ਹੈ ਮੈਂ ਕਿਹਾ ਸੀ ਕਿ ਇਹ ਅਦੁੱਤੀ ਸ਼ਹਾਰਤ ਹੈਗੀ ਇਸ ਤਰ੍ਹਾਂ ਦੀ ਤੁਮਾਨੀ ਸਾਰੀ ਦੁਨੀਆ 'ਚ ਨਹੀਂ ਹੋਈ ਇਹਨੂੰ ਇੰਟਰਨੈਸ਼ਨਲ ਲੈਵਲ ਦਾ ਇੰਟਰਨੈਸ਼ਨਲ ਟੂਰਿਸਟ ਸਰਕਟ ਦਾ ਔਰ ਉਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਬਣਾ ਕੇ ਦਿਓ ਕਿ ਸਾਰੀ ਦੁਨੀਆ ਦੀ ਸਿੱਖ ਸੰਗਤ ਔਰ ਦੂਸਰੇ ਲੋਕ ਵੀ ਜੋ ਨਤਮਸਤਕ ਉਥੇ ਵਣਾ ਚਾਹੁੰਦੇ ਆ ਉਹ ਆਉਣ ਮੈਂ ਇਹ ਵੀ ਪਾਰਲੀਮੈਂਟ 'ਚ ਗੱਲ ਕਰੀ ਕਿ ਦੇਖੋ 1705 ਦੀ ਘਟਨਾ ਵਾਂ ਸਾੜਾ ਤੋਂ 5 ਇਹ 2019 20 ਦੀਆਂ ਮੇਰੇ ਭਾਸ਼ਣਾਂ ਮੈਂ ਉਹਦੇ 'ਚ ਕਿਹਾ ਕਿ 314 315 ਸਾਲ ਤੋਂ ਬਾਅਦ ਵੀ 50 ਲੱਖ ਤੋਂ 1 ਕਰੋੜ ਆਦਮੀ ਹੁਣ ਵੀ 26 27 28 ਦਸੰਬਰ ਨੂੰ ਸਜਦਾ ਕਰਨ ਸਜਦਾ ਕਰਨ ਨੂੰ ਆਉਂਦਾ ਹੈਗਾ ਮੈਂ ਕਿਹਾ ਇੰਨੇ ਸਾਲਾਂ ਬਾਅਦ ਕੋਈ ਆਉਂਦਾ ਵਾ ਇਹ ਆ ਮੰਨਦਾ ਤੇ ਤੁਸੀਂ ਉਹਨੂੰ ਰੱਖ ਕੇ ਨਹੀਂ ਇਸ ਕਰੋ ਮੈਂ ਜਿਹੜਾ ਆਖਰੀ ਜਦੋਂ ਸੈਸ਼ਨ ਸੀ ਮੋਦੇ ਜੀ ਤੋਂ ਮੈਨੂੰ ਸੁਣਾਈ ਆ ਵਾਹ ਕਿ ਤੁਸੀਂ ਨਾ ਸ਼ਹੀਦਿਆਂ ਨੂੰ ਨਹੀਂ ਰੈਕਗਨਾਈਜ਼ ਕਰਦੇ ਤੁਹਾਨੂੰ 5 ਸਾਲ ਦਾ 10 ਸਾਲ ਮੇਰਾ ਭਾਸ਼ਾ ਨਾ ਤੁਸੀਂ ਉਹਦਾ ਕੰਮ ਨਹੀਂ ਕੀਤਾ ਤੇ ਇੱਕ ਤਾਂ ਉਹ ਆ ਦੂਸਰਾ ਕੀ ਆ ਦੇਖੋ ਸਾਡੇ ਇੱਥੋਂ ਦੇ ਬਹੁਤ ਸਾਰੇ ਕੰਮ ਪੈਂਡਿੰਗ ਨੇ ਨੈਸ਼ਨਲ ਹਾਈਵੇ ਦੇ ਰੇਲਵੇ ਦੇ ਅਚਭ ਆ ਕੁਮੋਨਾ ਨੇ ਨਾ ਤੇ ਤੁਹਾਨੂੰ ਪਤਾ ਟ੍ਰੇਨਾਂ ਦਾ ਤਾਂ 12000 ਟ੍ਰੇਨਾਂ ਚੱਲਦੀਆਂ ਸੀ ਹੁਣ ਮੇਰੇ ਕੋਲ 3000 ਜਾਂ 4000 ਮੋਨਟੂ ਚ ਟ੍ਰੇਨਾਂ ਚੱਲ ਨਹੀਂ ਰਹੀਆਂ ਸਾਰੀਆਂ ਟ੍ਰੇਨਾਂ ਗਰੀਬ ਲੋਕਾਂ ਦੀਆਂ ਬੰਦ ਕਰਤੀਆਂ ਅੱਛਾ ਉਹ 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 ਜਿਹੜੀਆਂ ਟ੍ਰੇਨਾਂ ਇਹ ਚਲਾ ਰਹੇ ਆ ਉਹਦਾ ਤਾਂ ਕਿਰਾਇਆ ਇੰਨਾ ਜਿਆਦਾ ਕਾਮਨ ਮੈਨ ਤੋਂ ਉਹ ਬੈਠੀ ਨਹੀਂ ਸਕਦਾ ਇਹ ਸਾਰੀਆਂ ਡਿਮਾਂਡ ਨੇ ਜੇ ਸਾਡੀ ਸਰਕਾਰ ਬਣਦੀ ਅਸੀਂ ਸਭ ਕੁਝ ਰਿਸੋਰ ਕਰਾਂਗੇ ਇਹਨਾਂ ਨੇਤਾ ਸਿਸਟਮ ਨੂੰ ਔਰ ਮੂਲਕ ਨੂੰ ਇੰਬੈਲੈਂਸ ਕੀਤਾ ਉਹ ਅਸੀਂ ਮੂਲਕ 'ਚ ਬੈਲੈਂਸ ਪੈਦਾ ਕਰਾਂਗੇ ਔਰ ਜਿਹੜਾ ਸੁਪਰ ਰਿਚ ਨੂੰ ਇਹ ਲੁੱਟਾਰੇ ਆ ਉਹ ਅਸੀਂ ਕਾਮਨ ਮੈਨ ਨੂੰ ਔਰ ਨਾਰਮਲ 50 ਸਰ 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 ਉਹ ਕੁਝ ਜਿਹੜੇ ਸਰ ਪ੍ਰਾਈਵੇਟ ਸੈਲੂ ਲਗਾਏ ਜਾ ਰਹੇ ਆ ਤੇ ਬਾੜੀਆਂ ਨੂੰ ਜਿਹੜਾ ਨੁਕਸਾਨ ਹੋਣਾ ਉਹਨਾਂ ਦੇ ਨਾਲ ਕਿਸਾਨਾਂ ਨੂੰ ਵੀ ਨੁਕਸਾਨ ਹੋਣਾ ਆਇਆ ਚਲੋ ਪਹਿਲਾਂ ਤਾਂ ਥੋੜਾ ਬਹੁਤ ਲਾਲਚ ਵੀ ਦਿੱਤਾ ਜਾ ਸਕਦਾ ਹੈ ਉਹਦੇ ਲਈ ਆਪਣੇ ਕੋਲ ਕੀ ਮੇਨ ਅਜੰਡਾ ਹੋਊਗਾ ਦੇਖੋ ਅਸੀਂ ਤਾਂ ਉਹਦਾ ਮੈਂ ਸਭ ਤੋਂ ਪਹਿਲਾਂ ਆਦਮੀ ਸੀ ਐਮਪੀ ਜਿਹਨੇ ਉਹਨਾਂ ਦਾ ਵਿਰੋਧ ਕੀਤਾ ਜੇਹੜਾ ਮੈਨੂੰ ਮਨ ਮਨ ਉਹ ਸੈਂਕਸ਼ਨ ਆਰਡਰ ਮਿਲਿਆ ਤੇ ਮੈਂ ਦਿੱਲੀ ਚੋਂ ਉਸੇ ਮਾਅਦ ਦਾ ਵਿਰੋਧ ਕੀਤਾ ਇਹ ਸਰਕਾਰੀ ਮੰਡੀਆਂ ਨੂੰ ਕਿਉਂ ਜੀ ਬੰਦ ਕਰਨ ਦਾ ਇਹ ਸਕੀਮ ਹੈਗੀ ਆ ਕਿਉਂਕਿ ਹੌਲੀ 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 ਉਹ ਕਿਸਾਨ ਉਧਰ ਚਲੇ ਜਾਊਗਾ ਇਹ ਜਿਹੜੇ ਬੈਠੇ ਨੇ ਕਿ ਇਹ ਇੱਥੇ ਬੈਠੇ ਰਹ ਜਾਣਗੇ ਔਰ ਉਹ ਸਿਸਟਮ ਕੁਝ ਹੋਰ ਖੜਾ ਹੋ ਜਾਊਗਾ ਇਹ ਇਨਡਾਇਰੈਕਟਲੀ ਇਹ ਕੇਂਦਰ ਸਰਕਾਰ ਇਹਨਾਂ ਦਾ ਟਾਰਗੇਟ ਉਹ ਹੀ ਆ ਕਿ ਆ ਜਿਹੜਾ ਮੰਡੀ ਸਿਸਟਮ ਹੈ ਇਹਨੇ ਇਹ ਵੈਲ ਐਸਟੈਬਲਿਸ਼ਡ ਸਿਸਟਮ ਆ ਇਸ ਵਿੱਚ ਜਿਹੜੇ ਕਿਸਾਨ ਆਉਂਦੇ ਨੇ ਆ ਆਰਤੀਆ ਸਾਲ ਜਿਹੜੇ ਸਾਰੇ ਬੈਠੇ ਨੇ ਇਹਨੇ ਸਾਰੇ ਮਜ਼ਦੂਰ ਰੋਟੀ ਖਾਂਦੇ ਆ ਇਹਨਾਂ ਦਾ ਕੰਮ ਦੰਬਾ ਗੋਲ ਕਰਗੇ ਥੋਡੀ ਸਰਕਾਰ ਹੋਗੀ ਤਾਂ ਅਸੀਂ ਬੰਦ ਕਰੂਗੀ ਸਾਈਲੋ ਇਹਦੇ ਲੱਗੇ ਜਿਹੜੇ ਬਿਲਕੁਲ ਇਹਦੇ ਤੇ ਪਾਲਿਸੀ ਤੇ ਇਹਨਾਂ ਸਾਰੇ ਲੋਕਾਂ ਨਾਲ ਬੈਠ ਕੇ ਅਸੀਂ ਵਿਚਾਰ ਕਰਾਂਗੇ ਅਸੀਂ ਇਹਨਾਂ ਤੋਂ ਪੁੱਛਾਂਗੇ ਕਿਉਂ ਜੀ ਕਿਸਾਨਾਂ ਤੋਂ ਪੁੱਛਾਂਗੇ ਆੜਤੀਆਂ ਤੋਂ ਪੁੱਛਾਂਗੇ ਕਿਉਂ ਜੀ ਦੱਸੋ ਤੁਸੀਂ ਕੀ ਚਾਹੁੰਦੇ ਹੋ ਜਾਜ ਇਹ ਚਾਹੁੰਦੇ ਕਿ ਸਾਈਲੋ ਲਗਾ ਲਓ ਤੇ ਜੇ ਅਗਰ ਉਹਦੇ ਚ ਰੂਲਸ ਰੈਗੂਲੇਸ਼ਨ ਕਹਿਣਗੇ ਨਹੀਂ ਸਰ ਇਹਦੇ ਚ ਆਹ ਵਾਲੇ ਗੂਲ ਪਾਓ ਇਸੇ ਇਹਨਾਂ ਲੋਕਾਂ ਦੇ ਨਾਲ ਨਾ ਚੱਲਾਂਗੇ ਐਮੈਂਡਮੈਂਟ ਕੀਤੀ ਹੋਈ ਹੈ ਉਹ ਯਾਰ ਇਹਦਾ ਨੂਨ ਦਾ ਕਿਉਂ ਗਵਰਨਮੈਂਟ ਨੇ ਪਾਵਰ ਦिए ਕਿ ਮਰਜ਼ੀ ਬਣਾ ਲਓ ਧੰਨ ਠੀਕ ਧੰਨ ਠੀਕ ਓਕੇ ਓਕੇ ਦਾ ਤਾਂ ਜਰੂਰ ਕਰੀ ਲੈਣੀ ਹੈ ਇਹਦੇ ਲਈ